ਪੰਜਾਬ ਦੇ ਕਿਸਾਨਾਂ ਉੱਤੇ ਸਰਕਾਰ ਢਾਹ ਰਹੀ ਹੈ ਬਹੁਤ ਵੱਡੇ ਵੱਡੇ ਕਹਿਰ। ਤੁਸੀਂ ਦੇਖ ਸਕਦੇ ਹੋ ਕਿ ਜ਼ਮੀਨਾਂ ਅਕਵਾਇਰ ਹੋ ਰਹੀਆਂ ਅਤੇ ਹੱਕ ਮੰਗਣ ਵਾਸਤੇ ਜਦੋਂ ਧਰਨੇ ਮੁਜ਼ਾਹਰੇ ਕਿਸਾਨ ਮਜ਼ਦੂਰ ਕਰਦੇ ਨੇ ਤੇ ਉਹਨਾਂ ਨੂੰ ਡਿਟੇਨ ਕਰਕੇ ਗੱਡੀਆਂ ਵਿੱਚ ਪਾਇਆ ਜਾਂਦਾ ਹੈ, ਪੱਗਾਂ ਲਾਹੀਆਂ ਜਾਂਦੀਆਂ ਹੈ, ਕੁੱਟਮਾਰ ਕੀਤੀ ਜਾਂਦੀ, ਲਾਠੀ ਚਾਰਜ ਕੀਤਾ ਜਾਂਦਾ ਹੈ ਪ੍ਰਸ਼ਾਸਨ ਵੱਲੋਂ। ਇਹ ਸਾਰਾ ਕੁਛ ਭਗਵੰਤ ਮਾਨ ਦੀ ਸ਼ਹਿ 'ਤੇ ਹੋ ਰਿਹਾ ਹੈ, ਕਿਸਾਨਾਂ ਵੱਲੋਂ ਕਿਹਾ ਗਿਆ ਹੈ। ਅਤੇ ਕਿਸਾਨਾਂ ਨੇ ਇਹ ਗੱਲ ਕਹੀ ਭਈ ਸਾਡੇ ਉੱਤੇ ਇਹ ਜੋ ਭਗਵੰਤ ਮਾਨ ਸਰਕਾਰ ਆ, ਇਹ ਬਹੁਤ ਹੀ ਜ਼ਿਆਦਾ ਕਹਿਰ ਕਰ ਰਹੀ ਆ ਤੇ ਸਾਨੂੰ ਦੱਬਣ ਕੁਚਲਣ ਦੀ ਕੋਸ਼ਿਸ਼ ਪੂਰੀ ਇਹ ਸਰਕਾਰ ਵੱਲੋਂ ਹੋ ਰਹੀ ਆ। ਇਹ ਵੱਖ-ਵੱਖ ਜ਼ਿਲ੍ਹੇ ਦੀਆਂ ਤਸਵੀਰਾਂ ਨੇ, ਗੁਰਦਾਸਪੁਰ, ਪਠਾਨਕੋਟ ਅਤੇ ਹੋਰ ਜੋ ਮੋਗਾ, ਹੋਰ ਵੀ ਵੱਖ-ਵੱਖ ਤਸਵੀਰਾਂ ਤੁਹਾਨੂੰ ਆਪਾਂ ਇਹਦੇ ਵਿੱਚ ਵੀਡੀਓ 'ਚ ਦਿਖਾਈਆਂ ਕਿ ਕਿਸਾਨਾਂ 'ਤੇ ਅੱਤਿਆਚਾਰ ਇੰਨਾ ਕਿਉਂ? ਇਹ ਸਰਕਾਰ ਕੀ ਸਾਬਤ ਕਰਨਾ ਚਾਹੁੰਦੀ ਹੈ, ਭਗਵੰਤ ਮਾਨ ਸਰਕਾਰ, ਕਿ ਇੰਨਾ ਅੱਤਿਆਚਾਰ, ਇੰਨਾ ਜ਼ਿਆਦਾ ਅੱਤਿਆਚਾਰ ਕਿਸਾਨਾਂ ਮਜ਼ਦੂਰਾਂ 'ਤੇ ਹੋ ਰਿਹਾ? ਧਰਨਾ ਮੁਜ਼ਾਹਰਾ ਕਰਨਾ ਸਾਡਾ ਕਿਸਾਨਾਂ ਦਾ ਹੱਕ ਸੀ, ਜੋ ਉਹ ਵੀ ਹੁਣ ਉਹਨਾਂ ਨੂੰ ਲਾਉਣ ਨਹੀਂ ਦਿੱਤਾ ਜਾ ਰਿਹਾ। ਕਹਿ ਰਹੇ ਜੀ ਰਾਹਗੀਰੀ ਪਰੇਸ਼ਾਨ ਹੁੰਦੇ ਨੇ। ਰਾਹਗੀਰੀ ਕੌਣ ਨੇ? ਰਾਹਗੀਰੀ ਵੀ ਕਿਸਾਨ, ਮਜ਼ਦੂਰ, ਦੁਕਾਨਦਾਰ, ਵਿਦਿਆਰਥੀ, ਇਹ ਸਾਰੇ ਨੇ, ਅਧਿਆਪਕ ਨੇ, ਤੇ ਤੁਸੀਂ ਇਹਨਾਂ ਸਾਰਿਆਂ ਨੂੰ ਕੁੱਟ ਰਹੇ ਹੋ, ਇੰਨਾ ਜ਼ਿਆਦਾ ਕੁੱਟ ਰਹੇ ਹੋ, ਕੋਈ ਗੱਲ ਨਹੀਂ ਕਰਨ ਵਾਲੀ। ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਭਾਈ, ਅੱਤਿਆਚਾਰ ਕਰਨਾ ਬੰਦ ਕਰ ਦੇ। ਜਦੋਂ ਕਿਸੇ ਵੀ ਚੀਜ਼ ਦੇ ਦਿਨ ਥੋੜ੍ਹੇ ਰਹਿ ਜਾਣ ਤੇ ਫਿਰ ਉਹ ਅੱਤਿਆਚਾਰ ਕਰਦਾ ਹੈ, ਤੇ ਤੂੰ ਉਹ ਕੰਮ ਕਰ ਰਿਹਾ ਹੈ, ਤੂੰ ਬੁੱਚੜਾਂ ਵਾਲੇ ਕੰਮ ਕਰ ਰਿਹਾ ਹੈ, ਕਿਸਾਨਾਂ ਮਜ਼ਦੂਰਾਂ ਨੂੰ ਇੰਨਾ ਦੱਬਣ ਦੀ ਕੋਸ਼ਿਸ਼ ਕਰ ਰਿਹਾ, ਕੋਈ ਗੱਲ ਨਹੀਂ ਕਰਨ ਵਾਲੀ ਤੇਰੇ ਵਾਸਤੇ। ਇਹ ਭਾਈ ਬਿਲਕੁਲ ਇਹ ਸਹਿਆ ਨਹੀਂ ਜਾਊਗਾ। ਇਹ ਕਿਸੇ ਦਿਨ ਇਹ ਨਾ ਹੋ ਜੇ ਕਿ ਸਾਰੇ ਹੀ ਲੋਕ, ਚਾਹੇ ਉਹ ਕਿਸਾਨ ਆ, ਮਜ਼ਦੂਰ ਆ, ਦੁਕਾਨਦਾਰ, ਵਿਦਿਆਰਥੀ, ਚਾਹੇ ਕੋਈ ਵੀ ਵਰਗ ਆ, ਕਿ ਇਹਨਾਂ ਦਾ ਇਕੱਠ ਇਕੱਠਾ ਹੋ ਜੇ ਤੇ ਤੇਰੇ ਵਾਸਤੇ ਪਿੰਡਾਂ ਵਿੱਚ ਆਉਣਾ ਬੰਦ ਕਰ ਦੇਣ, ਤੇਰੇ ਜੋ ਨੁਮਾਇੰਦੇ ਨੇ ਉਹਨਾਂ ਲਈ ਰਾਹ ਬੰਦ ਹੋ ਜਾਣ। ਕਿਉਂਕਿ ਹੁਣ ਸਵਾਲ ਪੁੱਛਦੇ ਨੇ ਕਿਸਾਨ, ਹੁਣ ਤੁਹਾਡੇ ਜੋ ਵਿਧਾਇਕ ਨੇ ਉਹਨਾਂ ਕੋਲ ਸਵਾਲ ਪੁੱਛਦੇ ਨੇ ਤੇ ਤੁਹਾਡੇ ਵਿਧਾਇਕਾਂ ਨੂੰ ਕੋਈ ਸਵਾਲ ਦਾ ਜਵਾਬ ਨਹੀਂ ਆਉਂਦਾ। ਉਸ ਕਰਕੇ ਤੁਸੀਂ ਇਹਨਾਂ ਨੂੰ ਡਿਟੇਨ ਕਰਦੇ ਹੋ, ਤੁਸੀਂ ਇਹਨਾਂ 'ਤੇ ਲਾਠੀ ਚਾਰਜ ਕਰਦੇ ਹੋ। ਇਹ ਤੁਹਾਡੇ ਵਾਸਤੇ ਚੰਗੀਆਂ ਗੱਲਾਂ ਨਹੀਂ। ਇਹ ਭਾਈ ਬਿਲਕੁਲ ਇਸ ਗੱਲ ਤੋਂ ਬਰਦਾਸ਼ਤ ਆ ਜੋ। ਇਹ ਜੋ ਅੱਗੇ ਦੀ ਬਾਕੀ ਨਿਊਜ਼ ਹੈ, ਉਹ ਤੁਸੀਂ ਦੇਖਦੇ ਜਾਇਓ ਕਿ ਕੀ ਕੀ ਅੱਤਿਆਚਾਰ ਕਿਸਾਨਾਂ ਉੱਤੇ ਹੋ ਰਿਹਾ।
ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, Like Share ਜ਼ਰੂਰ ਕਰਿਓ ਕਿ ਤੁਹਾਡੀ ਗੱਲ, ਕਿਸਾਨਾਂ ਦੀ ਗੱਲ, ਲੋਕਾਂ ਦੀ ਗੱਲ ਸਾਰੀ ਦੁਨੀਆ ਤੱਕ ਪਹੁੰਚੇ ਕਿ ਸਾਡੇ ਨਾਲ, ਕਿਸਾਨਾਂ ਨਾਲ, ਦੁਕਾਨਦਾਰਾਂ ਨਾਲ, ਵਿਦਿਆਰਥੀਆਂ ਨਾਲ, ਅਧਿਆਪਕਾਂ ਨਾਲ, ਮਜ਼ਦੂਰਾਂ ਨਾਲ ਇਹ ਸਰਕਾਰ ਕੀ ਕਰ ਰਹੀ ਆ, ਇਹ ਸ਼ੀਸ਼ਾ ਸਾਫ਼ ਹੋ ਜੇ। ਇਹ ਕਿਸਾਨਾਂ ਦਾ ਕਹਿਣਾ ਸੀ। ਭਾਈ, ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇੰਨੀਆਂ ਬੇਨਤੀਆਂ ਨਾਲ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਤਿਆਰ ਹੋਈ ਵੀ ਅਸੀਂ ਵੀ ਚੱਲਾਂਗੇ ਯਾਰ, ਜੇ ਗੱਲ ਹੈ। ਇਹ ਜਾਣੀ ਕਿ ਲੋਕਾਂ ਦੀ ਭਾਵਨਾ ਜ਼ਮੀਨਾਂ ਨੂੰ ਬਚਾਉਣ ਵਾਸਤੇ ਹੈ। ਫਿਰ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਲੋਕਾਂ ਦੀ ਰੁਚੀ ਕੀ ਹੈ, ਲੋਕਾਂ ਦੇ ਅੰਦਰ ਜ਼ਮੀਨ ਕਿਵੇਂ ਵਸੀ ਹੋਈ ਹੈ। ਜ਼ਮੀਨ ਨਾਲ ਜੁੜੇ ਹੋਏ ਲੋਕ ਨੇ ਕਿਸਾਨ ਤੇ ਮਜ਼ਦੂਰ। ਬਚਣਗੇ ਤਾਂ ਹੀ ਜ਼ਮੀਨ ਬਚੂਗੀ, ਜ਼ਮੀਨ ਨੂੰ ਕਿਸੇ ਹਾਲਤ ਨਹੀਂ ਜਾਣ ਦੇਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ।
ਸਿਰ ਵੀ ਲਾਵਾਂਗੇ, ਇਹ ਵੀ ਕੋਈ ਪਰਵਾਹ ਨਹੀਂ ਹੈ।